ਥਾਈਲੈਂਡ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ। ਥਾਈਲੈਂਡ ਦੇ ਵਿੱਚ ਇੱਕ ਵਿਅਕਤੀ ਉਦੋਂ ਹੈਰਾਨ ਰਹਿ ਗਿਆ ਜਦੋਂ ਉਸ ਨੂੰ ਆਪਣੀ ਆਈਸਕ੍ਰੀਮ ਬਾਰ ਦੇ ਵਿੱਚ ਅਚਾਨਕ ਸੱਪ ਨਜ਼ਰ ਆਇਆ। ਦਰਅਸਲ ਵਿਅਕਤੀ ਨੇ ਇੱਕ ਸਟਰੀਟ ਕਾਰਟ ਤੋਂ ਆਈਸਕ੍ਰੀਮ ਖਰੀਦੀ ਸੀ। ਵਿਅਕਤੀ ਨੂੰ ਆਈਸਕ੍ਰੀਮ ਦੇ ਵਿੱਚ ਜੰਮਿਆ ਹੋਇਆ ਸੱਪ ਮਿਲਿਆ। ਇਸ ਤੋਂ ਬਾਅਦ ਵਿਅਕਤੀ ਦੇ ਹੋਸ਼ ਉੱਡ ਗਏ। ਇਸ ਵਿਅਕਤੀ ਨੇ ਇਸ ਘਟਨਾ ਦੀਆਂ ਤਸਵੀਰਾਂ ਫੇਸਬੁੱਕ ਤੇ ਸ਼ੇਅਰ ਕੀਤੀਆਂ ਤੇ ਕੁਝ ਹੀ ਸਮੇਂ ਦੇ ਵਿੱਚ ਇਹ ਪੋਸਟ ਵਾਇਰਲ ਹੋ ਗਈ। ਤਸਵੀਰਾਂ ਦੇ ਵਿੱਚ ਆਈਸਕ੍ਰੀਮ ਦੇ ਵਿੱਚ ਜੰਮੇ ਕਾਲੇ ਅਤੇ ਪੀਲੇ ਸੱਪ ਦਾ ਸਿਰ ਸਾਫ਼ ਦਿਖਾਈ ਦੇ ਰਿਹਾ ਹੈ। ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਇਹ ਸੱਪ ਹਲਕੇ ਜ਼ਹਿਰੀਲੇ ਗੋਲਡਨ ਟਰੀ ਸੱਪ ਹੋ ਸਕਦਾ ਹੈ, ਜੋ ਇਸ ਖੇਤਰ ਦੇ ਵਿੱਚ ਆਮ ਪਾਇਆ ਜਾਂਦਾ ਹੈ। ਸੋਸ਼ਲ ਮੀਡੀਆ ਤੇ ਇਸ ਘਟਨਾ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੇ ਰਿਐਕਸ਼ਨ ਸਾਹਮਣੇ ਆ ਰਹੇ ਨੇ। ਕੁਝ ਲੋਕ ਇਸ ਦਾ ਮਜ਼ਾਕ ਉਡਾ ਰਹੇ ਨੇ ਤੇ ਉੱਥੇ ਹੀ ਦੂਜਿਆਂ ਨੇ ਨਫ਼ਰਤ ਅਤੇ ਡਰ ਜ਼ਾਹਿਰ ਕੀਤਾ ਹੈ। ਇਸ ਘਟਨਾ ਨੇ ਆਈਸਕ੍ਰੀਮ ਬਣਾਉਣ ਵਾਲੀ ਕੰਪਨੀ ਦੀ ਸਫਾਈ ਅਤੇ ਸੁਰੱਖਿਆ ਦੇ ਮਾਪਦੰਡਾਂ ਨੂੰ ਲੈ ਕੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਖੜੇ ਕਰ ਦਿੱਤੇ ਨੇ। ਕੁਝ ਲੋਕਾਂ ਨੇ ਪ੍ਰਸ਼ਾਸਨ ਤੋਂ ਮਾਮਲੇ ਦੀ ਜਾਂਚ ਦੀ ਮੰਗ ਕੀਤੀ ਹੈ। ਇਹ ਘਟਨਾ ਇਸ ਗੱਲ ਦੀ ਯਾਦ ਦਿਵਾਉਂਦੀ ਹੈ ਕਿ ਖਾਣ ਪੀਣ ਬਾਰੇ ਸਾਵਧਾਨ ਰਹਿਣਾ ਕਿੰਨਾ ਜ਼ਰੂਰੀ ਹੈ, ਕਿਉਂਕਿ ਕਈ ਵਾਰ ਅਣਕਿਆਸੀਆਂ ਗੱਲਾਂ ਵੀ ਹੋ ਸਕਦੀਆਂ ਨੇ।